ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਪਵਨਪ੍ਰੀਤ ਕੌਰ ਹੈ ਤੇ ਮੈਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦੀ ਹਾਂ ਤੇ ਮੈਂ ਆਪਣਾ ਪੀਜੀ ਡਿਪਲੋਮਾ ਦੋ ਹਜ਼ਾਰ ਇੱਕੀ ਵਿੱਚ ਪਾਸ ਆਊਟ ਕੀਤਾ ਤੇ ਉਸ ਤੋਂ ਬਾਅਦ ਦੋ ਤਿੰਨ ਸਾਲ ਮੈਂ ਫ੍ਰੀ ਸੀ ਘਰੇ, ਕੋਈ ਰੋਜ਼ਗਾਰ ਨਹੀਂ ਸੀ ਮੇਰੇ ਕੋਲ ਤੇ ਮੈਂ ਮਾਸਟਰਸ ਵੀ ਕੀਤੀ ਹੋਈ ਹੈ ਫਿਜ਼ੀਕਲ ਐਜੂਕੇਸ਼ਨ the, but ਕੋਈ ਨੌਕਰੀ ਨਹੀਂ ਮਿਲੀ ਮੈਨੂੰ ਤੇ ਸੀਐਮ ਯੋਗਸ਼ਾਲਾ ਵਿੱਚ ਆ ਕੇ ਮੈਨੂੰ ਨਵਾਂ ਰੋਜ਼ਗਾਰ ਮਿਲਿਆ। ਤੇ ਸਾਡੀ training K C Group of Institute Nawanshahr ਵਿਖੇ ਚੱਲ ਰਹੀ ਹੈ। ਪੰਦਰਾਂ ਦਿਨਾਂ ਦੀ ਇਹ ਟ੍ਰੇਨਿੰਗ ਹੈ, ਜਿਸ ਵਿੱਚ ਬੱਚਿਆਂ ਨੂੰ ਪ੍ਰੈਕਟੀਕਲ ਤੇ ਥਿਓਰੇਟੀਕਲ ਵਰਕ ਸਿਖਾਇਆ ਜਾ ਰਿਹਾ, ਜਿਸ ਵਿੱਚ ਅਸੀਂ ਸਾਰੇ ਇਕੱਠੇ ਹੋ ਕੇ ਨਵੀਂ ਐਜੂਕੇਸ਼ਨ ਨੌਲੇਜ ਗੇਨ ਕਰ ਰਹੇ ਹਾਂ ਤੇ ਇਸ ਵਿੱਚ ਸਾਨੂੰ ਸਾਰਿਆਂ ਨੂੰ ਸੁਨਹਿਰੀ ਮੌਕਾ ਮਿਲਿਆ ਤੇ ਨਵਾਂ ਰੋਜ਼ਗਾਰ ਮਿਲਿਆ, ਤਾਂ ਜੋ ਅਸੀਂ ਆਪਣੇ ਘਰਦਿਆਂ ਲਈ ਆਪਣਾ ਭਵਿੱਖ ਵਧੀਆ ਕਰ ਸਕੀਏ। ਤੇ ਮੈਂ ਚਾਹੁੰਦੀ ਹਾਂ ਕਿ ਜੋ ਸੀਐਮ ਦੀ ਯੋਗਸ਼ਾਲਾ ਪ੍ਰੋਜੈਕਟ ਨਵਾਂ ਆਇਆ ਹੈ ਪੰਜਾਬ ਵਿੱਚ, ਇਹ ਵੱਧ ਤੋਂ ਵੱਧ ਤਰੱਕੀਆਂ ਕਰੇ ਤੇ ਹੋਰ ਬੱਚਿਆਂ ਨੂੰ ਵੀ ਰੋਜ਼ਗਾਰ ਮਿਲੇ। ਜਿਵੇਂ ਅੱਜ ਕੱਲ੍ਹ ਆਪਾਂ ਦੇਖ ਰਹੇ ਹਾਂ ਕਿ ਬੱਚੇ ਬਾਹਰਲੇ ਦੇਸ਼ ਜਾ ਕੇ ਕਮਾਈਆਂ ਕਰ ਰਹੇ ਆ, ਆਪਣੇ ਘਰ ਤੋਂ ਦੂਰ ਜਾ ਰਹੇ ਆ, ਇੱਥੇ ਕੋਈ ਰੋਜ਼ਗਾਰ ਨਹੀਂ ਮਿਲ ਰਿਹਾ। ਸੀਐਮ ਦੀ ਯੋਗਸ਼ਾਲਾ ਪ੍ਰੋਜੈਕਟ ਇੱਕ ਇਹ ਪ੍ਰੋਜੈਕਟ ਹੈ ਪੰਜਾਬ ਵਿੱਚ, ਜਿਸ ਵਿੱਚ ਬੱਚਿਆਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਮਿਲ ਰਿਹਾ ਹੈ ਤੇ ਉਹ ਆਪਣੀ ਵੱਧ ਤੋਂ ਵੱਧ ਤਰੱਕੀਆਂ ਕਰ ਰਹੇ ਨੇ। ਤੇ ਮੈਂ ਚਾਹੁੰਦੀ ਹਾਂ ਕਿ ਇਹ ਪ੍ਰੋਜੈਕਟ ਹੋਰ ਵੀ ਬੁਲੰਦੀਆਂ ਤੇ ਜਾਏ ਤੇ ਵੱਧ ਤੋਂ ਵੱਧ ਤਰੱਕੀਆਂ ਹੋਣ ਇਸ ਪ੍ਰੋਜੈਕਟ ਦੀਆਂ। ਅੱਜ ਕੱਲ੍ਹ ਪੰਜਾਬ ਵਿੱਚ ਬਹੁਤ ਜ਼ਿਆਦਾ ਨਸ਼ਿਆਂ ਦਾ ਦੌਰ ਵੱਧ ਰਿਹਾ ਹੈ। ਇਕੱਲੇ ਮੁੰਡੇ ਨਹੀਂ, ਕੁੜੀਆਂ ਵੀ ਅੱਜ ਕੱਲ੍ਹ ਬਹੁਤ ਨਸ਼ੇ ਕਰ ਰਹੀਆਂ ਨੇ, ਆਪਾਂ ਦੇਖਦੇ ਹਾਂ ਅੱਜ ਕੱਲ੍ਹ। ਤੇ ਜਿਹੜੀ ਸੀਐਮ ਯੋਗਸ਼ਾਲਾ ਦਾ ਪ੍ਰੋਜੈਕਟ ਪੰਜਾਬ ਵਿੱਚ ਆਇਆ ਹੈ, ਯੂਥ ਨੂੰ ਇੱਕ ਤਾਂ ਰੋਜ਼ਗਾਰ ਮਿਲ ਰਿਹਾ ਹੈ ਤੇ ਵੱਧ ਤੋਂ ਵੱਧ ਨੌਲੇਜ ਮਿਲ ਰਹੀ ਹੈ। ਹੁਣ ਮੈਂ ਕਿਸੇ ਡਿਸਟ੍ਰਿਕਟ ਵਿੱਚ ਜਾਊਂਗੀ ਤੇ ਉੱਥੇ ਮੈਂ ਇਹ ਯੋਗਾ ਪ੍ਰਮੋਟ ਕਰਾਂਗੀ ਤੇ ਇਹਦੇ ਥਰੂ ਜਿਹੜੇ ਹੋਰ ਲੋਕ ਆ ਉਹ ਜਾਗਰੂਕ ਹੋਣਗੇ ਤੇ ਨਸ਼ਿਆਂ ਦਾ ਦੌਰ ਆ ਜਿਹੜਾ ਪੰਜਾਬ ਵਿੱਚ ਉਹ ਘਟ ਜਾਏਗਾ। ਧੰਨਵਾਦ।